ਮਾਲੀ ਵੱਡੇ ਪੱਧਰ ਤੇ। ਇਹ ਦੇਖੋ, ਇਹ ਭਾਵੁਕ ਵੀ ਹੋ ਰਹੇ ਨੇ ਕਾਫੀ, ਕਿਉਂਕਿ ਇਹਨਾਂ ਦੇ ਧੀ ਜਿਨ੍ਹਾਂ ਦਾ ਆਪਰੇਸ਼ਨ ਹੈ। ਇਹ ਤਸਵੀਰਾਂ ਦਿਖਾਓ ਪਰਵਿੰਦਰ ਜੀ, ਦੇਖੋ ਕਿਵੇਂ ਲੈ ਕੇ ਆਇਆ ਜਾ ਰਿਹਾ ਇੱਥੇ। ਆਪਰੇਸ਼ਨ ਹੋਇਆ ਇਹਨਾਂ ਦਾ ਰਸੋਲੀ ਦਾ, ਤੇ ਕਿੰਨੀ ਦਿੱਕਤਾਂ ਇਹਨਾਂ ਨੂੰ ਆ ਰਹੀਆਂ ਨੇ।
ਦਾ। ਹਾਈ ਲੈ ਲੈ, ਸਾਹ ਲੈ ਲੈ।
ਆਜੋ ਆਜੋ ਜੀ, ਤੁਸੀਂ ਨਾਲ ਆਜੋ। ਇਹ ਦੇਖੋ ਤੁਸੀਂ ਕਿਸ ਤਰੀਕੇ ਇਹ ਲੋਕ ਆ ਰਹੇ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਕਿਵੇਂ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਹਾਂਜੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਇੱਥੇ ਚੱਲਣ ਵਿੱਚ?
ਬਹੁਤ।
ਬਹੁਤ। ਇੱਥੇ ਤਾਂ ਪਾਣੀ ਬਹੁਤ ਆ ਰਿਹਾ ਉੱਥੋਂ ਵੀ, ਲੱਕ ਲੱਕ ਪਾਣੀ ਹੈਗਾ, ਲੰਘ ਤੇ ਆਇਆ ਉਰਾ।
ਨਾ ਦਵਾਈ ਕੋਈ
ਤੇ ਕੋਈ ਸਟ੍ਰੈਚਰ, ਕੁਝ ਇਸ ਤਰੀਕੇ ਦੇ ਪ੍ਰਬੰਧ ਨਹੀਂ ਕੀਤੇ?
ਨਹੀਂ।
ਨਹੀਂ ਕੀਤੇ ਨੇ।
ਤੇ ਪੂਰਾ ਪਰਿਵਾਰ ਆ, ਤੁਸੀਂ ਆਪ ਹੀ ਲੈ ਕੇ ਜਾ ਰਹੇ ਹੋ ਇਹਨਾਂ ਨੂੰ ਹਸਪਤਾਲ?
ਹਾਂ, ਇਹ ਸ਼ਾਹਕੋਟ ਚੱਲੇ ਪੇਕਿਆਂ ਦਾ ਹੁਣ।
ਅਸੀਂ ਆਸ
ਇੱਥੇ ਪਾਣੀ 'ਚ ਕੋਈ ਨਾ ਕੋਈ ਹੌਦਾ ਨਾ ਕੋਈ ਕੁਛ ਆਂਦਾ ਵੀ ਇਵੇਂ।
ਇਹ ਅਸੀਂ ਲੈਣ ਆਏ ਸੀ ਮੋਟਰਸਾਈਕਲ। ਉੱਥੇ ਕੁਛ ਵੀ ਨਹੀਂ ਮਿਲਦਾ ਫਿਰ ਨਾ ਵਿਚਾਰਿਆਂ ਨੂੰ, ਨਾ ਦਵਾਈ ਨਾ ਬੂਟੀ ਗੋਲੀ।
ਪਾਣੀ 'ਚ ਬੈਠੇ ਬੱਚੇ ਹੁਣ ਉੱਥੇ ਰਹਿ ਗਏ ਸਾਰੇ ਜਿੰਨੇ।
ਵਾਹ ਵਾਹ ਪਰਿਵਾਰ ਬੈਠਾ ਉੱਥੇ ਵਿੱਚ ਹੀ ਆ, ਵਿੱਚ ਗਲਾ ਪਿਆ।
ਤੇ ਘਰ ਵਿੱਚ ਵੀ ਪਾਣੀ ਭਰਿਆ ਪਿਆ, ਹੋਰ ਵੀ ਜਿਵੇਂ ਬਿਮਾਰ ਹੋ, ਵਾਰ-ਵਾਰ ਵਾਸ਼ਰੂਮ ਜੇ ਜਾਣਾ ਹੋਏ ਤਾਂ ਵੀ ਦਿੱਕਤ ਆਉਂਦੀਆਂ ਹੋਣੀਆਂ।
ਹਾਂਜੀ ਜੀ, ਉਹ ਵੀ ਆਉਂਦੀ ਆ।